ਵੀ ਸਵਰਾਜ ਟਰੈਕਟਰ ਦੇ ਵਿੱਚ ਜਦੋਂ ਆਪਾਂ ਟਰਬੋ ਦੀ ਮੋਡੀਫਿਕੇਸ਼ਨ ਕਰ ਦਿੰਨੇ ਆ ਤਾਂ ਉਹ ਟਰੈਕਟਰ ਗਰਮ ਕਿਉਂ ਹੋਣ ਲੱਗ ਪੈਂਦਾ? ਸਭ ਤੋਂ ਪਹਿਲਾਂ ਤੁਹਾਨੂੰ ਪਿਸਟਨ ਦੀ ਆਪਾਂ ਉਦਾਹਰਨ ਦਿੰਨੇ ਆ ਵੀ ਇਹ ਪਿਸਟਨ ਕਿਉਂ ਨਹੀਂ ਟਰਬੋ ਦੇ ਨਾਲ ਕਾਮਯਾਬ ਹੁੰਦਾ ਤੇ ਇਹਨੂੰ ਕਾਮਯਾਬ ਕਰਨ ਲਈ ਆਪਾਂ ਨੂੰ ਕੀ ਕੁਝ ਕਰਨਾ ਪੈਂਦਾ। ਇਹਦੇ ਵਿੱਚ ਕਈ ਕਾਰਨ ਹੁੰਦੇ ਆ। ਨੰਬਰ ਦੋ ਦੇ ਵਿੱਚ ਤੁਹਾਡਾ ਪ੍ਰੋਪਰ ਵਾਟਰ ਬਾਡੀ ਪਾਣੀ ਨਹੀਂ ਖਿੱਚਦੀ ਟਰੈਕਟਰ ਦਾ। ਨੰਬਰ ਦੋ ਤੇ ਤੁਹਾਡਾ ਆਹ ਫੋਲਟ ਆ ਜਿਹੜਾ, ਜੇ ਤੁਹਾਡਾ ਵਾਲ ਲੀਕ ਹੋ ਜਾਂਦਾ, ਸਪੋਜ਼ ਕਰੋ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Gnt BARGARI 'ਚ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਲਓ ਸੱਜਣੋ, ਅੱਜ ਇੱਕ ਹੋਰ ਵਧੀਆ ਵੀਡੀਓ ਲੈ ਕੇ ਆਇਆ ਤੁਹਾਡੇ ਲਈ ਸਵਰਾਜ ਟਰੈਕਟਰ ਉੱਪਰ। ਵੀ ਸਵਰਾਜ ਟਰੈਕਟਰ ਦੇ ਵਿੱਚ ਜਦੋਂ ਆਪਾਂ ਟਰਬੋ ਦੀ ਮੋਡੀਫਿਕੇਸ਼ਨ ਕਰ ਦਿੰਨੇ ਆ ਤਾਂ ਉਹ ਟਰੈਕਟਰ ਗਰਮ ਕਿਉਂ ਹੋਣ ਲੱਗ ਪੈਂਦਾ, ਤੇ ਸੋ ਉਹਦੇ ਬਾਰੇ ਤੁਹਾਨੂੰ ਗੱਲਬਾਤ ਕਰਾਂਗੇ, ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ ਕੀ ਉਹਦਾ ਰੀਜ਼ਨ ਹੁੰਦਾ ਤੇ ਕੀ ਕਾਰਨ ਹੁੰਦਾ ਤੇ ਕੀ ਕਾਰਨ ਕਰਕੇ ਉਹ ਟਰੈਕਟਰ ਜ਼ਿਆਦਾ ਓਵਰਹੀਟ ਹੁੰਦਾ ਗਾ। ਦੇਖੋ, ਓਵਰਹੀਟ ਹੋਣੋਂ ਹਟ ਜਾਂਦਾ ਟਰੈਕਟਰ, ਐ ਨਹੀਂ ਵੀ ਸਵਰਾਜ ਦੇ ਟਰਬੋ ਲਾ ਕੇ ਓਵਰਹੀਟ ਹੋ ਹੀ ਜਾਂਦਾ। ਉਹਦੇ ਕੁਝ ਆਪਾਂ ਨੂੰ ਰੇਡੀਏਟਰ ਵਗੈਰਾ, ਪੱਖਾ ਵਗੈਰਾ ਸਾਰਾ ਉਹਦੀ ਮੋਡੀਫਿਕੇਸ਼ਨ ਕਰਨੀ ਪੈਂਦੀ ਹੈ, ਨੇੜੇ ਦੂਰ ਕਰਨਾ ਪੈਂਦਾ, ਸਾਰਾ ਸਿਸਟਮ ਕਰਨਾ ਪੈਂਦਾ ਆਪਾਂ ਨੂੰ। ਸੋ ਜਦੋਂ ਆਪਾਂ ਸਿੱਧਾ ਟਰਬੋ ਇਹਦੇ ਉੱਪਰ ਲਾ ਦਿੰਦੇ ਹਾਂ ਤੇ ਉਦੋਂ ਟਰੈਕਟਰ ਤੁਹਾਨੂੰ ਪਤਾ ਹੀ ਹੈ ਗਰਮ ਹੁੰਦਾ ਸਵਰਾਜ ਟਰੈਕਟਰ। ਉਹ ਕਿਉਂ ਹੁੰਦਾ, ਉਹਦੇ ਕੀ ਕਾਰਨ ਹੁੰਦਾ, ਤੇ ਪਿਸਟਨ ਵੀ ਕਈ ਵਾਰੀ ਸੀਜ਼ ਹੋ ਜਾਂਦਾ ਅੱਠ ਸੌ ਪਚਵੰਜਾ ਟਰੈਕਟਰ ਦਾ। ਤੇ ਆਓ ਕਰਦੇ ਹਾਂ ਗੱਲਬਾਤ ਆਪਾਂ ਅੱਜ ਉਹਦੇ ਬਾਰੇ, ਕਿਉਂਕਿ ਇੱਕ ਆਪਣੇ ਕੋਲੇ ਸਵਰਾਜ ਟਰੈਕਟਰ ਖੁੱਲਿਆ ਵਾ ਟਰੈਕਟਰ ਦੋ ਹਜ਼ਾਰ ਨੌ ਮਾਡਲ, ਜੋ ਇੱਕ ਆਪਣੇ ਕੋਲੇ ਸਵਰਾਜ ਟਰੈਕਟਰ ਦੋ ਹਜ਼ਾਰ ਨੌ ਮਾਡਲ ਖੁੱਲਿਆ ਵਾ ਆਪਣੇ ਕੋਲੇ ਪਿੰਡ ਮੱਲਣ ਤੋਂ, ਕੋਠੇ ਕੌਰ ਸਿੰਘ ਤੋਂ। ਸੋ ਉਹਦੇ ਪਿਸਟਨਾਂ ਦੀ ਤੁਹਾਨੂੰ ਉਦਾਹਰਨ ਦੇ ਕੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਸੱਜਣੋ। ਬਾਕੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤੇ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਤੇ ਬਾਕੀ ਆਪਾਂ ਕਰਦੇ ਹਾਂ ਕੈਮਰਾ ਦੂਜੋ ਤੇ ਪਿਸਟਨ ਵਗੈਰਾ ਤੁਹਾਨੂੰ ਨਿਗਾਹ ਮਰਾਉਂਦੇ ਆ। ਬਾਕੀ ਕਈ ਭਰਾ ਕਹਿਣਗੇ ਵੀ ਇਹ ਸਾਨੂੰ ਦੱਸਣ ਦੀ ਕੋਸ਼ਿਸ਼ ਕਰਦਾ, ਆਪਣਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਆਪਣੇ ਕੋਲ ਜਿੰਨਾ ਆਪਾਂ ਨੂੰ ਮਾਈਂਡ ਦੇ ਵਿੱਚ ਆਪਾਂ ਨੂੰ ਉਸ ਕਾਰਨ ਬਾਰੇ ਪਤਾ ਤਾਂ ਉਨੀ ਤੁਹਾਡੇ ਨਾਲ ਅਸੀਂ ਗੱਲਬਾਤ ਕਰ ਕਰਾਂਗੇ ਅੱਜ। ਤੇ ਚਲੋ ਬਾਕੀ ਆਪਾਂ ਕਿਸੇ ਦਾ, ਕਿਉਂਕਿ ਟਰਬੋ ਵਗੈਰਾ ਅਸੀਂ ਵੀ ਲਾਉਂਦੇ ਹਾਂ ਟਰੈਕਟਰਾਂ ਦਾ, ਭਾਵੇਂ ਨਹੀਂ ਅਸੀਂ ਲਾਉਂਦੇ ਨਹੀਂਗੇ, ਪਰ ਉਸ ਬਾਰੇ ਅਸੀਂ ਕਸਟਮਰ ਨੂੰ ਪਹਿਲਾਂ ਦੱਸ ਦਿੰਦੇ ਵੀ ਆਹ ਟਰੈਕਟਰ ਦੇ ਵਿੱਚ ਪ੍ਰੋਬਲਮ ਆਊਗੀ, ਇਹ ਪ੍ਰੋਬਲਮ ਦਾ ਹੱਲ ਕਰਨ ਲਈ ਆਪਾਂ ਨੂੰ ਆਹ ਕੰਮ ਕਰਨਾ ਪਊਗਾ ਨਾਲ। ਕਿਉਂਕਿ ਸਿੱਧੀ ਟਰਬੋ ਲਾ ਕੇ ਤੁਹਾਡਾ ਟਰੈਕਟਰ ਓਵਰਹੀਟ ਹੋਈ ਜਾਂਦਾ, ਮੁੜ ਕੇ ਤੁਸੀਂ ਮਗਰ ਤੁਰੇ ਫਿਰਦੇ ਟਰੈਕਟਰ ਦੇ। ਪਰ ਅਸੀਂ ਇਸ ਦਾ ਕੰਮ ਨਹੀਂ ਕਰਦੇ। ਅਸੀਂ ਜੇ ਟਰੈਕਟਰ ਜੇ ਤੁਹਾਡਾ ਸਵਰਾਜ ਟਰੈਕਟਰ ਦਾ ਟਰਬੋ ਲਾ ਕੇ ਗਰਮ ਹੋਊਗਾ ਤਾਂ ਅਸੀਂ ਉਹਦੇ ਬਾਰੇ ਸਾਰਾ ਕੁਝ ਦੱਸਾਂਗੇ ਤੁਹਾਨੂੰ। ਅਸਲ ਕਹਿਣ ਦਾ ਮਤਲਬ ਯਾਰ, ਹੁਣ ਤੁਸੀਂ ਪੰਤਾਲੀ ਛਿਆਲੀ ਹਜ਼ਾਰ ਟਰਬੋ ਤੇ ਲਾਉਂਗੇ, ਦਸ ਪੰਦਰਾਂ ਹਜ਼ਾਰ ਦਾ ਸਮਾਨ ਹੋਰ ਵੀ ਲਾਉਣਾ ਪੈਂਦਾ, ਰੇਡੀਏਟਰ ਵੀ ਕਈ ਵਾਰੀ ਬਦਲਣਾ ਪੈ ਜਾਂਦਾ, ਪੱਖਾ ਵੀ ਕਈ ਵਾਰੀ ਬਦਲਣਾ ਪੈ ਜਾਂਦਾ, ਕਿਉਂਕਿ ਉਹ ਨਾਲ ਕਰਨਾ ਪੈਂਦਾ ਆਪਾਂ ਨੂੰ। ਐ ਨਹੀਂ ਵੀ ਇਕੱਲਾ ਟਰਬੋ ਲਾਇਆ ਤਾਂ ਮੁੜ ਕੇ ਉਹ ਚੱਲਣਾ ਨਹੀਂ ਘੰਟਾ ਵੀ, ਤੁਹਾਡਾ ਸੀਜ਼ ਹੋ ਜਾਣਗੇ ਪਿਸਟਨ। ਤੇ ਸੋ ਅੱਜ ਕਰਦੇ ਗੱਲਬਾਤ ਆਪਾਂ ਤੇ ਕਰਦੇ ਕੈਮਰਾ ਦੂਜੋਂ, ਦਿਖਾਉਂਦੇ ਹਾਂ ਤੁਹਾਨੂੰ ਸਭ ਤੋਂ ਪਹਿਲਾਂ ਅੱਠ ਸੌ ਪਚਵੰਜਾ ਟਰੈਕਟਰ ਦੇ ਪਿਸਟਨ। ਲਓ ਸੱਜਣੋ, ਇਹ ਦੋ ਹਜ਼ਾਰ ਨੌ ਮਾਡਲ ਅੱਠ ਸੌ ਪਚਵੰਜਾ ਟਰੈਕਟਰ ਆ। ਤੁਹਾਨੂੰ ਆਪਾਂ ਇਸ ਟਰੈਕਟਰ ਦੀ ਉਦਾਹਰਨ ਦਿੰਨੇ ਆ ਇਹਦੇ ਪਿਸਟਨ ਵਗੈਰਾ ਵਿਖਾ ਕੇ।
ਸਭ ਤੋਂ ਪਹਿਲਾਂ ਤੁਹਾਨੂੰ ਪਿਸਟਨਾਂ ਬਾਰੇ ਦੱਸਦੇ ਹਾਂ ਕਿਉਂ ਇਸ ਟਰੈਕਟਰ ਦੇ ਓਵਰਹੀਟ ਹੁੰਦੇ ਆ ਪਿਸਟਨ ਜ਼ਿਆਦਾ। ਹਾਂ ਵੀ ਮਿੱਤਰੋ, ਸਭ ਤੋਂ ਪਹਿਲਾਂ ਤੁਹਾਨੂੰ ਇਸ ਟਰੈਕਟਰ ਜੋ ਆਪਣੇ ਕੋਲ ਸਵਰਾਜ ਟਰੈਕਟਰ ਖੁੱਲਿਆ, ਉਹਦੇ ਪਿਸਟਨ ਦੀ ਉਦਾਹਰਨ ਦੇਣ ਦੀ ਕੋਸ਼ਿਸ਼ ਕਰ। ਸਭ ਤੋਂ ਪਹਿਲਾਂ ਤੁਹਾਨੂੰ ਪਿਸਟਨ ਦੀ ਆਪਾਂ ਉਦਾਹਰਨ ਦਿੰਨੇ ਆ ਵੀ ਇਹ ਪਿਸਟਨ ਕਿਉਂ ਨਹੀਂ ਟਰਬੋ ਦੇ ਨਾਲ ਕਾਮਯਾਬ ਹੁੰਦਾ ਤੇ ਇਹਨੂੰ ਕਾਮਯਾਬ ਕਰਨ ਲਈ ਆਪਾਂ ਨੂੰ ਕੀ ਕੁਝ ਕਰਨਾ ਪੈਂਦਾ ਹੈਗਾ। ਇਸ ਪਿਸਟਨ ਨੂੰ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਕਿਉਂ ਨਹੀਂ ਕਾਮਯਾਬ ਤੇ ਕਿਉਂ ਗਰਮ ਹੁੰਦਾ, ਦੇਖੋ ਸੱਜਣੋ, ਇਹ ਪਿਸਟਨ ਐਲੂਮੀਨੀਅਮ ਦਾ ਬਣਿਆ ਹੁੰਦਾਗਾ। ਇਸ ਪਿਸਟਨ ਦੇ ਵਿੱਚ ਸਟੀਲ ਮਿਕਸ ਨਹੀਂ ਹੁੰਦਾਗਾ, ਠੀਕ ਆ। ਜਿਹਦੇ ਕਾਰਨ ਕਰਕੇ ਜਦੋਂ ਟਰੈਕਟਰ ਤੁਹਾਡਾ ਟਰਬੋ ਚਾਰਜਰ ਲਾ ਦਿੰਦੇ ਆ ਤੁਸੀਂ, ਇਹਦਾ ਕੰਬਸਸ਼ਨ ਚੈਂਬਰ ਛੋਟਾ ਹੁੰਦਾ, ਕਿਉਂਕਿ ਇਸ ਕੰਬਸਸ਼ਨ ਚੈਂਬਰ ਦੇ ਵਿੱਚ ਹਵਾ ਅਬਜ਼ੌਰਬ ਕਰਨ ਦੀ ਸ਼ਕਤੀ ਉਨੀ ਕੁ ਹੁੰਦੀ ਹੈ ਜਿੰਨਾ ਤੁਹਾਡੀ ਕੰਪੈਸਿਟੀ ਹੈ ਇਸ ਚੈਂਬਰ ਦੀ। ਬਾਕੀ ਹਵਾ ਤੁਹਾਡਾ ਪਿਸਟਨ ਦੇ ਉੱਪਰ ਖੜੂਗੀ, ਜੇ ਬਾਕੀ ਹਵਾ ਜਿੰਨੀ ਕੰਪਰੈਸ ਹੋ ਗਈ, ਉਸ ਤੋਂ ਬਾਅਦ ਰਿੰਗਾਂ ਨਾਲ ਥੱਲੇ ਲੀਕ ਹੋ ਜੂਗੀ। ਜਦੋਂ ਇਹ ਪਿਸਟਨ ਦੇ ਵਿੱਚ ਕੰਪਰੈਸ ਜ਼ਿਆਦਾ ਹੁੰਦਾਗਾ ਤਾਂ ਇਹ ਪਿਸਟਨ ਫੈਲ ਜਾਂਦਾ ਸੱਜਣੋ, ਤੇ ਫੈਲਣ ਦੇ ਨਾਲ ਇਹ ਸਲੀਵ ਦੇ ਵਿੱਚ ਇੰਨਾ ਟਾਈਟ ਹੋ ਜਾਂਦਾ ਵੀ ਪੂਰਾ ਪੂਰਾ ਹੋ ਜਾਂਦਾ ਕਿ ਵੀ ਇਹਨੂੰ ਚੱਲਣ ਦੇ ਵਿੱਚ ਮੁਸ਼ਕਲ ਆਉਂਦੀ ਹੈਗੀ, ਕਿਉਂਕਿ ਇਹਦੇ ਵਿੱਚ ਲੁਬਰੀਕੇਟ ਵੀ ਕੁਝ ਨਹੀਂ ਕਰਦਾ। ਕਿਉਂਕਿ ਤੁਹਾਨੂੰ ਪਤਾ ਜਦੋਂ ਪਿਸਟਨ ਪੂਰਾ ਪੂਰਾ ਇਸ ਸਾਈਜ਼ ਦੇ ਵਿੱਚ ਹੋ ਗਿਆ ਸਲੀਵ ਦੇ ਵਿੱਚ, ਤਾਂ ਇਹ ਗਰਮ ਹੋਣ ਗਰਮ ਹੋਣ ਲੱਗ ਪੈਂਦਾ, ਫੈਲਣ ਲੱਗ ਪੈਂਦਾ ਗਾ, ਜਿਹਦੇ ਕਾਰਨ ਕਰਕੇ ਤੁਹਾਡਾ ਸਵਰਾਜ ਟਰੈਕਟਰ ਗਰਮ ਹੁੰਦਾ ਗਾ। ਇਸ ਗਰਮੀ ਨੂੰ ਰੋਕਣ ਦੇ ਲਈ ਆਪਾਂ ਨੂੰ ਤਿੰਨ ਚਾਰ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ। ਨੰਬਰ ਤਿੰਨ ਤੇ ਇੱਕ ਤੇ ਇੰਟਰਕੂਲਰ, ਨੰਬਰ ਦੋ ਤੇ ਰੇਡੀਏਟਰ ਸਹੀ ਹੋਣਾ ਚਾਹੀਦਾ, ਨੰਬਰ ਤਿੰਨ ਤੇ ਤੁਹਾਡਾ ਪੱਖਾ ਸਹੀ ਹੋਣਾ ਚਾਹੀਦਾ ਗਾ, ਠੀਕ ਹੈ। ਦੇਖੋ, ਜਿਹਦਾ ਪ੍ਰੋਪਰ ਢੰਗ ਦੇ ਨਾਲ ਟਰਬੋ ਕਾਮਯਾਬ ਕਰਨਾ ਚਾਹੁੰਦੇ ਹੋ ਸਵਰਾਜ ਦੇ ਵਿੱਚ, ਫਿਰ ਤਾਂ ਤੁਸੀਂ ਇਹਦੇ ਪਿਸਟਨ ਬਦਲਣੇ ਪੈਣਗੇ ਤੁਹਾਨੂੰ। ਜਾਂ ਤਾਂ ਉਹਦੇ ਵਿੱਚ ਨੌ ਸੌ ਸੱਠ ਵਾਲੇ ਪਿਸਟਨ ਫਿੱਟ ਕਰੋ ਜਾਂ ਤੁਸੀਂ ਨੌ ਸੌ ਤਰੇਹਠ ਵਾਲੇ ਪਿਸਟਨ ਫਿੱਟ ਕਰੋ। ਜੇ ਤੁਸੀਂ ਪਿਸਟਨ ਨਹੀਂ ਫਿੱਟ ਕਰਨਾ ਚਾਹੁੰਦੇ ਤਾਂ ਤੁਸੀਂ ਆਪਣਾ ਰੇਡੀਏਟਰ ਇੱਕ ਤਾਂ ਵੱਡਾ ਲਾਉਣਾ ਪਊਗਾ ਤੁਹਾਨੂੰ, ਨੰਬਰ ਦੋ ਤੇ ਵਾਟਰ ਬਾਡੀ ਬਦਲਣੀ ਪਊਗੀ, ਨੰਬਰ ਤਿੰਨ ਤੇ ਤੁਹਾਨੂੰ ਇਸ ਟਰੈਕਟਰ ਦਾ ਪੱਖਾ ਨੇੜੇ ਕਰਨਾ ਪਊਗਾ ਸੱਜਣੋ, ਜੇ ਤੁਸੀਂ ਆਪਣੇ ਉਸੇ ਅੱਠ ਸੌ ਪਚਵੰਜਾ ਟਰੈਕਟਰ ਦੇ ਉੱਪਰ ਟਰਬੋ ਕਾਮਯਾਬ ਕਰਨਾ ਚਾਹੁੰਦੇ ਹੋ। ਨਹੀਂ ਤਾਂ ਤੁਹਾਡਾ ਸਵਰਾਜ ਟਰੈਕਟਰ ਅੱਠ ਸੌ ਪਚਵੰਜਾ ਦਾ ਟਰਬੋ ਲੱਗਿਆ, ਡੇਢ ਸਾਲ ਦੋ ਸਾਲ ਦੀ ਖੇਡ ਆ, ਉਸ ਤੋਂ ਬਾਅਦ ਤੁਹਾਡਾ ਇੰਜਨ ਖਤਮ ਹੋ ਜਾਊਗਾ ਟਰੈਕਟਰ। ਦੇਖੋ, ਅਸੀਂ ਟਰਬੋ ਲਾਉਂਦੇ ਆ, ਅਸੀਂ ਨਹੀਂ ਆਂਹਦੇ ਵੀ ਟਰਬੋ ਨਹੀਂ ਲਾਉਂਦੇ, ਸਵਰਾਜ ਤੇ ਵੀ ਲਾਉਂਦੇ ਆ, ਸੋਨਾਲੀਕਾ ਤੇ ਲਾਉਂਦੇ ਆ, ਸਾਰੇ ਟਰੈਕਟਰਾਂ ਤੇ ਲਾਉਂਦੇ ਆ, ਪਰ ਲੇਕਿਨ ਅਸੀਂ ਪਿਸਟਨ ਚੇਂਜ ਕਰਕੇ ਲਾਉਂਦੇ ਆ। ਜੇ ਕਈ ਕਸਟਮਰਾਂ ਦੇ ਟਰੈਕਟਰ ਨਵੇਂ ਹੁੰਦੇ ਨੇ, ਦੇਖੋ ਹੁਣ ਵੀਹ ਮਾਡਲ ਟਰੈਕਟਰ ਦਾ ਆਪਾਂ ਇੰਜਨ ਤਾਂ ਨਹੀਂ ਖੋਲ ਸਕਦੇ, ਉਹਦੇ ਵਿੱਚ ਸਾਨੂੰ ਫਿਰ ਰੇਡੀਏਟਰ ਵਗੈਰਾ, ਪੱਖਾ ਵਗੈਰਾ, ਵਾਟਰ ਬਾਡੀ ਵਗੈਰਾ ਦੀ ਮੋਡੀਫਿਕੇਸ਼ਨ ਕਰਨੀ ਪੈਂਦੀ ਹੈ, ਫਿਰ ਜਾ ਕੇ ਉਸ ਟਰੈਕਟਰ ਦੇ ਵਿੱਚ ਕਾਮਯਾਬ ਹੁੰਦਾ ਗਾ ਮਿੱਤਰੋ।
ਇਹ ਪਿਸਟਨਾਂ ਬਾਰੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿਉਂ ਇਹ ਓਵਰਹੀਟ ਹੁੰਦਾ। ਇਹਦੇ ਵਿੱਚ ਜਦੋਂ ਕੰਪਰੈਸ ਕੰਬਸਸ਼ਨ ਚੈਂਬਰ ਇੱਕ ਤਾਂ ਛੋਟਾ ਹੁੰਦਾ, ਨੰਬਰ ਦੋ ਤੇ ਪਿਸਟਨ ਐਲੂਮੀਨੀਅਮ ਦਾ ਹੁੰਦਾਗਾ, ਜਿਹਦੇ ਕਾਰਨ ਕਰਕੇ ਫੈਲ ਜਾਂਦਾ। ਫੈਲਣ ਦੇ ਕਾਰਨ ਕਰਕੇ ਹੀ ਇਹ ਟਰੈਕਟਰ ਓਵਰਹੀਟ ਹੁੰਦਾ ਜ਼ਿਆਦਾ ਸਵਰਾਜ ਟਰੈਕਟਰ। ਹੁਣ ਸਪੋਜ਼ ਕਰੋ ਜਦੋਂ ਟਰਬੋ ਨੇ ਆਪਣਾ ਇਨਟੇਕ ਇਨਟੇਕ ਮੈਨੀਫੋਲਡ ਵਿੱਚ ਦੀ ਜਦੋਂ ਹਵਾ ਨੂੰ ਇੱਕਦਮ ਪਿਸਟਨ ਦੇ ਵਿੱਚ ਭੇਜਦਾ, ਜਦੋਂ ਪਿਸਟਨ ਨੇ ਪਿੱਛੇ ਨੂੰ ਮੁੜਨਾ ਹੁੰਦਾ, ਤਾਂ ਤੁਸੀਂ ਵੇਖੋ, ਮੰਨ ਲਓ ਹੁਣ ਇਸ ਪਿਸਟਨ ਨੂੰ ਸੌ ਗ੍ਰਾਮ ਹਵਾ ਦੀ ਲੋੜ ਆ। ਸਪੋਜ਼ ਕਰੋ, ਉਦਾਹਰਨ ਦੇ ਤੌਰ ਤੇ ਕਹਿਣਾਗਾ ਕਿਉਂਕਿ ਪ੍ਰੋਪਰ ਨਹੀਂ ਮਿਣਤੀ ਗਿਣਤੀ। ਸਪੋਜ਼ ਕਰੋ ਇਸ ਪਿਸਟਨ ਨੂੰ ਸੌ ਗ੍ਰਾਮ ਹਵਾ ਦੀ ਲੋੜ ਆ, ਸੌ ਗ੍ਰਾਮ ਹਵਾ ਪਿੱਛੇ ਖਿੱਚ ਕੇ ਤੇ ਸੌ ਗ੍ਰਾਮ ਹਵਾ ਨੱਪਣ ਦੀ ਕੰਪੈਸਿਟੀ ਹੈ ਇਸ ਪਿਸਟਨ ਦੀ। ਮੰਨ ਲਓ ਟਰਬੋ ਕੀ ਕਰਦਾ ਹੈਗਾ, ਜਿੱਥੇ ਸੌ ਗ੍ਰਾਮ ਹਵਾ ਪਿਸਟਨ ਦੇ ਅੰਦਰ ਖਿੱਚਦਾ, ਉੱਥੇ ਉਹ ਡੇਢ ਸੌ ਗ੍ਰਾਮ ਹਵਾ ਨੂੰ ਪਿਸਟਨ ਦੇ ਵਿੱਚ ਧੱਕ ਦਿੰਦਾ। ਹੁਣ ਦੇਖੋ, ਇਸ ਪਿਸਟਨ ਦੀ ਕਪੈਸਿਟੀ ਤਾਂ ਸੌ ਗ੍ਰਾਮ ਹਵਾ ਨੱਪਣ ਦੀ ਹੈ, ਤੁਸੀਂ ਇਹਦੇ ਵਿੱਚ ਭੇਜਤੀ ਡੇਢ ਸੌ ਗ੍ਰਾਮ ਹਵਾ, ਤਾਂ ਇਹ ਪਿਸਟਨ ਫਿਰ ਤੁਹਾਨੂੰ ਪਤਾ ਹੀ ਜਾਂ ਤਾਂ ਬਲਾਸਟ ਹੋਊਗਾ ਜਾਂ ਇਹ ਗਰਮ ਹੋਊਗਾ, ਫੈਲੂਗਾ, ਜਾਂ ਇਹ ਰਿੰਗਾਂ ਰਾਹੀਂ ਕੰਪਰੈਸ਼ਰ ਲੀਕ ਕਰੂਗਾ। ਇਸੇ ਕਾਰਨ ਕਰਕੇ ਇਹਦੇ ਲਈ ਇੱਕ ਤਾਂ ਕੰਬਸਸ਼ਨ ਚੈਂਬਰ ਦਾ ਖੁੱਲਾ ਹੋਣਾ ਜ਼ਰੂਰੀ ਹੁੰਦਾ ਟਰਬੋ ਇੰਜਨ ਦੇ ਲਈ। ਨੰਬਰ ਦੋ ਤੇ ਪਿਸਟਨ ਤੁਹਾਡਾ ਬਲੈਕ ਰੰਗ ਦਾ ਹੋਣਾ ਚਾਹੀਦਾ ਹੈਗਾ, ਜਿਹਦੇ ਵਿੱਚ ਸਟੀਲ ਮਿਕਸ ਹੋਵੇ, ਕਿਉਂਕਿ ਇਹ ਪਿਸਟਨ ਐਲੂਮੀਨੀਅਮ ਦੇ ਪਿਸਟਨ ਹੁੰਦੇ, ਉਹਨਾਂ ਉੱਪਰ ਟਰਬੋ ਨਹੀਂ ਕਾਮਯਾਬ ਹੁੰਦਾ। ਜੇ ਕਾਮਯਾਬ ਕਰਨਾ ਤਾਂ ਤੁਹਾਨੂੰ ਦੱਸ ਦਿੱਤਾ, ਰੇਡੀਏਟਰ ਤੁਹਾਨੂੰ ਵੱਡਾ ਲਾਉਣਾ ਪਊਗਾ, ਨੰਬਰ ਦੋ ਤੇ ਪੱਖਾ ਬਦਲਣਾ ਪਊਗਾ, ਨੰਬਰ ਤਿੰਨ ਤੇ ਵਾਟਰ ਬਾਡੀ ਬਦਲਣੀ ਪੈ ਸਕਦੀ ਹੈ। ਠੀਕ ਹੈ, ਜੇ ਤੁਸੀਂ ਸਹੀ ਇਹਨਾਂ ਕੰਮਾਂ ਨੂੰ ਨਹੀਂ ਕਰਨਾ, ਫਿਰ ਤੁਸੀਂ ਆਪਣੇ ਟਰੈਕਟਰ ਦੇ ਪਿਸਟਨ ਚੇਂਜ ਕਰ ਸਕਦੇ ਹੋ, ਉਹ ਟਰਬੋ ਇੰਜਨ ਵਾਲੇ ਯੂਜ਼ ਕਰ ਸਕਦੇ ਹੋ ਇਸ ਟਰੈਕਟਰ ਦੇ ਵਿੱਚ। ਸਮਝ ਗਏ ਸੱਜਣੋ? ਕਿਉਂਕਿ ਦੇਖੋ, ਜਿਹੜਾ ਆਪਣੀ ਕੰਮ ਕਰਨ ਦਾ ਢੰਗ ਆ ਸਾਰਿਆਂ ਨਾਲੋਂ ਵੱਖਰਾ ਹੈਗਾ, ਕਿਉਂਕਿ ਅਸੀਂ ਐ ਨਹੀਂ ਵੀ ਹਰ ਇੱਕ ਟਰੈਕਟਰ ਤੇ ਟਰਬੋ ਲਾ ਦਈਏ ਤੇ ਉਹ ਚੱਲੇ ਜਾਂ ਨਾ ਚੱਲੇ, ਤੁਹਾਡਾ ਨੁਕਸਾਨ ਹੋਵੇ ਉਸ ਕੰਮ ਦੇ ਵਿੱਚ। ਆਪਣਾ ਕੰਮ ਆ ਤੁਹਾਡਾ ਤੁਹਾਨੂੰ ਸਹੀ ਚੀਜ਼ ਬਾਰੇ ਗਾਈਡ ਕਰਨਾ, ਸਹੀ ਇਨਫੋਰਮੇਸ਼ਨ ਦੇਣਾ। ਨੰਬਰ ਤਿੰਨ ਤੇ ਕਈ ਕਾਰਨ ਹੋ ਸਕਦੇ ਆ ਹੋਰ ਵੀ, ਉਹਦੇ ਬਾਰੇ ਤੁਹਾਨੂੰ ਮੈਂ ਦੱਸ ਦਿੰਦਾ ਦੂਜੋ ਕੈਮਰਾ ਕਰਕੇ ਵੀ ਕੀ ਹੋਰ ਵੀ ਕਾਰਨ ਹੁੰਦੇ ਨੇ ਇਸ ਟਰੈਕਟਰ ਦੇ ਵਿੱਚ ਗਰਮ ਹੋਣ ਦੇ। ਅੱਜ ਤੁਹਾਨੂੰ ਕੈਮਰੇ ਵਿੱਚ ਕਈ ਕਾਰਨ ਹੁੰਦੇ ਆ। ਨੰਬਰ ਦੋ ਦੇ ਵਿੱਚ ਤੁਹਾਡਾ ਪ੍ਰੋਪਰ ਵਾਟਰ ਬਾਡੀ ਪਾਣੀ ਨਹੀਂ ਖਿੱਚਦੀ ਟਰੈਕਟਰ ਦਾ। ਨੰਬਰ ਦੋ ਤੇ ਤੁਹਾਡਾ ਆਹ ਫੋਲਟ ਆ ਜਿਹੜਾ, ਜੇ ਤੁਹਾਡਾ ਵਾਲ ਲੀਕ ਹੋ ਜਾਂਦਾ। ਸਪੋਜ਼ ਕਰੋ, ਮੰਨ ਲਓ ਟਰੈਕਟਰ ਆ ਤੁਹਾਡਾ, ਹੁਣ ਇਸ ਟਰੈਕਟਰ ਦੇ ਵਿੱਚ ਪ੍ਰੋਬਲਮ ਕੀ ਆਉਂਦੀ ਹੈਗੀ, ਇਹਦੇ ਵਿੱਚ ਤੁਹਾਨੂੰ ਮੈਂ ਬੈਂਡੀ ਦਿਖਾਉਣਾਗਾ। ਆਹ ਸੱਜਣੋ ਇਹਦੀ ਬੈਂਡੀ ਹੁੰਦੀ ਹੈ ਪਾਣੀ ਵਾਲੀ, ਵਾਟਰ ਪਾਈਪ ਹੁੰਦਾ ਗਾ। ਹੁਣ ਇਹਦੇ ਵਿੱਚ ਵਾਲ ਵੀ ਫਿੱਟ ਆ ਟਰੈਕਟਰ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ ਇਹਦੇ ਵਾਲ ਨਹੀਂਗਾ। ਕਈ ਟਰੈਕਟਰਾਂ ਦੇ ਵਿੱਚ ਵਾਲ ਹੁੰਦਾਗਾ। ਵਾਲ ਦੇ ਵਿੱਚ ਆਹ ਸੁਰਾਖ, ਜਦੋਂ ਤੁਹਾਡਾ ਵਾਲ ਖੁੱਲਣਾ ਹੁੰਦਾਗਾ, ਸਪੋਜ਼ ਕਰੋ ਐ ਲੱਗਦੀ ਆਪਣੀ ਹੈਡ ਦੇ ਨਾਲ ਬੈਂਡੀ, ਹੈੱਡ ਦੇ ਨਾਲ ਬੈਂਡੀ ਇਦਾਂ ਲੱਗਦੀ ਆ। ਜਦੋਂ ਵਾਲ ਤੁਹਾਡੇ ਟਰੈਕਟਰ ਦੇ ਵਿੱਚ ਹੁੰਦਾ, ਵਾਲ ਨੇ ਆਹ ਚੀਜ਼ ਨੂੰ ਲੌਕ ਕਰਨਾ ਹੁੰਦਾ। ਕਹਿੰਦਾ ਮਤਲਬ ਆਹ ਜਗ੍ਹਾ ਲੱਗਣੀ ਆ ਇਹ ਇਕੱਠੀ, ਤੇ ਆਹ ਸੱਲ ਨੂੰ ਲੌਕ ਕਰਨਾ ਹੁੰਦਾ ਤੇ ਪਾਣੀ ਨੇ ਬਾਈਪਾਸ ਇੱਧਰ ਦੀ ਰੇਡੀਏਟਰ ਦੇ ਵਿੱਚ ਜਾਣਾ ਹੁੰਦਾ ਗਾ। ਜੇ ਮੰਨ ਲਓ ਤੁਹਾਡਾ ਵਾਲ ਆਹ ਪੋਰਟ ਨੂੰ ਸੀਲ ਨਹੀਂ ਕਰਦਾ ਤਾਂ ਤੁਹਾਡਾ ਟਰੈਕਟਰ ਤਾਂ ਵੀ ਗਰਮ ਹੋਊਗਾ, ਕਿਉਂਕਿ ਤੁਹਾਡਾ ਗਰਮ ਪਾਣੀ ਗਰਮ ਦੇ ਵਿੱਚ ਰਲੀ ਜਾਂਦਾ ਤੇ ਠੰਡਾ ਪਾਣੀ ਘੱਟ ਤੁਹਾਡਾ ਵਾਟਰ ਟੈਂਕੀ ਦੇ ਵਿੱਚ ਜਾਂਦਾ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਅੱਗੇ ਰੇਡੀਏਟਰ ਬਾਰੇ ਤੁਹਾਨੂੰ ਵੀਡੀਓ ਪਾਉਂਗਾ ਇੱਕ ਵਾਰੀ ਸਪੈਸ਼ਲ ਫੇਰ ਵੀ ਰੇਡੀਏਟਰ ਕਿਵੇਂ ਕੂਲਿੰਗ ਸਿਸਟਮ ਕਰਦਾ ਤੁਹਾਡਾ, ਉਹਦੇ ਬਾਰੇ ਅਲੱਗ ਤੋਂ ਵੀਡੀਓ ਬਣਾਉਂਗਾ। ਬਾਕੀ ਮੇਨ ਮੇਨ ਤੁਹਾਨੂੰ ਗੱਲਾਂ ਦੱਸ ਦਿਆਂ। ਨੰਬਰ ਸਿੱਧੇ ਸ਼ਬਦਾਂ ਦੇ ਵਿੱਚ ਇੱਕ ਤਾਂ ਤੁਹਾਡਾ ਆਹ ਪਾਈਪ ਦਾ ਸਪਲਾਈ ਫੁੱਲ ਸਹੀ ਚਾਹੀਦੀ ਹੈ ਖਿੱਚਣ ਦੀ। ਨੰਬਰ ਦੋ ਤੇ ਵਾਟਰ ਬਾਡੀ ਦਾ ਪ੍ਰੈਸ਼ਰ ਪੂਰਾ ਹੋਣਾ ਚਾਹੀਦਾ, ਪਾਵਰ ਟੈਂਕੀ ਦੇ ਵਿੱਚ ਆਉਣਾ ਚਾਹੀਦਾ ਪਾਣੀ ਫੁੱਲ। ਨੰਬਰ ਤਿੰਨ ਤੇ ਜਦੋਂ ਤੁਹਾਡਾ ਵਾਲ ਖੁੱਲ ਜੇ ਤਾਂ ਇੱਥੋਂ ਦੀ ਪਾਣੀ ਲੀਕ ਨਹੀਂ ਹੋਣਾ ਚਾਹੀਦਾ, ਵਾਲ ਦੀ ਸੀਟ ਪੂਰੀ ਬਣੀ ਹੋਣੀ ਚਾਹੀਦੀ ਹੈ ਬੈਂਡੀ ਦੀ। ਜੇ ਸੀਟ ਨਹੀਂ ਬਣੀ ਤਾਂ ਤੁਹਾਡਾ ਲੀਕ ਕਰਦਾ ਰਹੂਗਾ ਪਾਣੀ, ਕਹਿਣ ਦਾ ਮਤਲਬ ਗਰਮ ਪਾਣੀ ਦੇ ਵਿੱਚ ਗਰਮ ਹੋਰ ਰਲੀ ਜਾਊਗਾ, ਜਿਹਦੇ ਕਾਰਨ ਕਰਕੇ ਟਰੈਕਟਰ ਓਵਰਹੀਟ ਹੋਈ ਜਾਊਗਾ। ਬਾਕੀ ਤਾਂ ਚਲੋ ਸੱਜਣੋ ਹੋਰ ਵੀ ਕਾਰਨ ਹੋ ਸਕਦੇ, ਇੰਜਨ ਡਾਊਨ ਦਾ ਵੀ ਕਾਰਨ ਹੋ ਸਕਦਾ, ਬਾਕੀ ਤੁਹਾਡੇ ਟਾਈਮਿੰਗ ਦਾ ਵੀ ਰੌਲਾ ਪੈ ਸਕਦਾ ਵੀ ਪੰਪ ਦਾ ਜੇ ਟਾਈਮਿੰਗ ਐਡਵਾਂਸ ਹੋਵੇ ਤਾਂ ਵੀ ਟਰੈਕਟਰ ਓਵਰਹੀਟ ਹੋਣ ਲੱਗ ਪੈਂਦਾ ਗਾ। ਬਹੁਤ ਸਾਰੇ ਕਾਰਨ ਹੁੰਦੇ ਨੇ, ਤੁਹਾਨੂੰ ਇਹ ਮੇਨ ਮੇਨ ਕਾਰਨਾਂ ਬਾਰੇ ਦੱਸਿਆ ਸੱਜਣੋ। ਹੁਣ ਮੰਨ ਲਓ ਕਈ ਟਰੈਕਟਰਾਂ ਦੇ ਵਿੱਚ ਆ ਪੱਖੇ ਵੀ ਕਈ ਵਾਰੀ ਬਦਲਣੇ ਪੈ ਜਾਂਦੇ ਆ, ਸਾਨੂੰ ਨੇੜੇ ਵੀ ਕਰਨੇ ਪੈ ਜਾਂਦੇ ਆ। ਇਹ ਬਹੁਤ ਕਾਰਨ ਹੁੰਦੇ ਆ ਟਰੈਕਟਰ Swaraj ਦੇ ਵਿੱਚ ਟਰਬੋ ਕਾਮਯਾਬ ਕਰਨ ਲਈ। ਸਿੱਧੇ ਸ਼ਬਦਾਂ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਦੱਸਤਾ ਮੈਂ, ਇਹਦੇ ਵਿੱਚ ਰੇਡੀਏਟਰ, ਪੱਖਾ ਵਗੈਰਾ ਤੁਹਾਡਾ ਪ੍ਰੋਪਰ ਢੰਗ ਦਾ ਹੋਣਾ ਚਾਹੀਦਾ ਜੇ ਤੁਸੀਂ Swaraj ਟਰੈਕਟਰ ਟਰਬੋ ਕਾਮਯਾਬ ਕਰਨਾ, ਨਹੀਂ ਤਾਂ ਟਰੈਕਟਰ ਇਹ ਗਰਮ ਹੋਣੋਂ ਨਹੀਂ ਹਟਦੇ, ਜਿੰਨਾ ਮਰਜ਼ੀ ਤੁਸੀਂ ਵੱਡਾ ਟਰਬੋ ਲਾ ਲਓ, ਜਿੰਨਾ ਮਰਜ਼ੀ ਤੁਸੀਂ ਛੋਟਾ ਲਾ ਲਓ। ਤੇ ਚਲੋ ਮਿੱਤਰੋ, ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ ਤੇ ਲੈ ਕੇ ਆਵਾਂਗੇ ਤੁਹਾਡੇ ਲਈ ਹੋਰ ਇਨਫੋਰਮੇਸ਼ਨ ਵਾਲੀ ਵੀਡੀਓ, ਕਿਉਂਕਿ ਸਾਡਾ ਮਕਸਦ ਆ ਤੁਹਾਨੂੰ ਦੱਸਣਾ ਉਸ ਚੀਜ਼ ਬਾਰੇ, ਕਿਉਂਕਿ ਸਾਡੇ ਤੋਂ ਤਕੜੇ ਮਕੈਨਿਕ ਵੀ ਬਹੁਤ ਬੈਠੇ ਆ ਜਿਨ੍ਹਾਂ ਨੂੰ ਸਾਡੇ ਨਾਲੋਂ ਵੀ ਬਹੁਤ ਜ਼ਿਆਦਾ ਪਤਾ ਗਾ। ਦੇਖੋ ਅਸੀਂ ਤਾਂ ਤੁਹਾਡੇ ਜਿੰਨਾ ਸਾਡੇ ਨੂੰ ਪਰਮਾਤਮਾ ਨੇ ਗੁਣ ਦਿੱਤਾ, ਅਸੀਂ ਤੁਹਾਨੂੰ ਉਸ ਦੱਸਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਵੀ ਕਿੰਨਾ ਕੁ ਸਾਨੂੰ ਮਾਲਕ ਨੇ ਸਿਖਾਇਆ ਜਾਂ ਸਾਨੂੰ ਪਤਾ ਗਾ ਚੀਜ਼ ਬਾਰੇ। ਬਾਕੀ ਸਾਡੇ ਨਾਲ ਸਟੂਡੈਂਟ ਵੀਰ ਵੀ ਜੁੜੇ ਹੋਏ, ਤੁਹਾਡੇ ਪਹਿਲਾਂ ਵੀ ਗੱਲ ਮੈਂ ਕਰਦਾ ਹੁੰਦਾ, ਉਹਨਾਂ ਨੂੰ ਸਾਡੀ ਵੀਡੀਓ ਜਿਹੜੀ ਵੱਡੀ ਸਕਰੀਨ ਤੇ ਦਿਖਾਈ ਜਾਂਦੀ ਹੈ I T ਦੇ ਵਿੱਚ, ਤਾਂ ਜੋ ਉਹਨਾਂ ਨੂੰ ਆਪਣੀ ਜੋ ਇਨਫੋਰਮੇਸ਼ਨ ਦਿੰਦੇ ਆ ਜਾਂ ਖੋਲ ਖਲਾਈ ਦਾ ਪ੍ਰੋਜੈਕਟ ਕਰਦੇ ਆ, ਸਾਰਾ ਉਹਨਾਂ ਨੂੰ ਦਿਖਾ ਸਕਣ। ਤੇ ਚਲੋ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਅਗਲੀ ਵੀਡੀਓ ਤੁਹਾਡੇ ਲਈ ਰੇਡੀਏਟਰ ਬਾਰੇ ਲੈ ਕੇ ਆਵਾਂਗੇ, ਕਿਵੇਂ ਟਰੈਕਟਰ ਦਾ ਕੂਲਿੰਗ ਸਿਸਟਮ ਕੰਮ ਕਰਦਾ ਤੇ ਕੀ ਗੱਲਬਾਤ ਹੁੰਦੀ ਇਹਦੇ ਵਿੱਚ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਤੇ ਬਾਕੀ ਜਿਹੜੇ ਭਰਾ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਇਦਾਂ ਦੀ ਵੀਡੀਓ ਦੇਖਣ ਲਈ ਕਰ ਦਿਓ ਸਬਸਕ੍ਰਾਈਬ, ਤੇ ਬਾਕੀ YouTube ਤੇ ਵੀ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, Facebook ਤੇ ਵੀ ਫੋਲੋ ਕਰ ਲਿਓ ਤੇ Insta ਨੂੰ ਵੀ ਫੋਲੋ ਕਰ ਲਿਓ, ਤਾਂ ਜੋ ਤੁਹਾਡਾ ਭਰਾ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਦੇ ਸਕੇ। ਧੰਨਵਾਦ, ਸਤਿ ਸ਼੍ਰੀ ਅਕਾਲ।